ਤੁਸੀਂ ਦੇਖ ਰਹੇ ਹੋ ਸਾਜਨ ਪੰਜਾਬੀ ਟੀਵੀ ਤੇ ਇੱਧਰ ਜਿਹੜੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇਹ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਜਿਸ ਨੂੰ ਇੱਕ ਜਿਹੜੇ ਪੰਜਾਬੀ ਸਾਡੇ ਇੱਕ ਜੱਟ ਪ੍ਰਧਾਨ ਮੰਤਰੀ ਵਜੋਂ ਵੀ ਕਹਿੰਦੇ ਸਨ, ਜਾਣੇ ਜਾਂਦੇ ਸਨ ਇਹ। ਤੇ ਇਹਨਾਂ ਨੇ ਵੈਸੇ ਲਿਬਰਲ ਪਾਰਟੀ ਹੈ ਜਿਹੜੀ ਇੱਥੇ ਲਿਬਰਲ ਪਾਰਟੀ ਦੇ 'ਚ ਲੰਬਾ ਸਮਾਂ ਲਗਾਤਾਰ ਇਹਨਾਂ ਨੇ ਦੋ ਜਿਹੜੇ ਵਾਰ ਆ ਜਿਹੜੇ ਇਹਦੇ 'ਚ ਰਾਜ ਕੀਤਾ ਇੱਥੇ ਕੈਨੇਡਾ ਦੇ ਜਿਹੜੀ ਸੱਤਾ 'ਤੇ, ਅਤੇ ਇਹਦੇ 'ਚ ਬੜੇ ਵੱਡੇ ਵੱਡੇ ਇਹਨਾਂ ਨੇ ਫੈਸਲੇ ਕੀਤੇ ਸੀਗੇ ਕਿਸੇ ਟਾਈਮ 'ਤੇ, ਜਦੋਂ ਪੰਜਾਬੀਆਂ ਵਾਸਤੇ ਬਹੁਤ ਵੱਡੀਆਂ ਮਾਣ ਵਾਲੀ ਗੱਲ ਹੋਊਗੀ ਕਿ ਪੰਜਾਬੀਆਂ ਦੇ ਵਿੱਚ ਇਹਨਾਂ ਨੇ ਜਿਹੜੇ ਪੰਜਾਬੀਆਂ ਦੇ ਕੋਈ ਵੀ ਹੁੰਦੇ ਸੀਗੇ, ਕੋਈ ਫੈਸਲੇ ਕਰਨੇ ਹੁੰਦੇ ਸੀ, ਕੋਈ ਉਹਨਾਂ ਦੇ ਅਧਿਕਾਰਾਂ ਦੀ ਗੱਲ ਕਰਨੀ ਹੁੰਦੀ ਸੀ, ਤਾਂ ਇਹ ਪੰਜਾਬਾਂ ਵਾਸਤੇ ਇਹਨਾਂ ਨੇ ਬਹੁਤ ਕੁਛ ਕੀਤਾ। ਅਤੇ ਹੁਣ ਜਿਹੜਾ ਨੌ ਤਰੀਕ ਨੂੰ, ਯਾਨੀ ਕਿ ਅੱਜ, ਇਹ ਜਿਹੜੀ ਆ ਨਵਾਂ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਕਿਉਂਕਿ ਇਹਨਾਂ ਨੇ ਪਿਛਲੇ ਮਹੀਨੇ ਜਿਹੜਾ ਪਿਛਲੇ ਦੋ ਮਹੀਨੇ ਪਹਿਲਾਂ ਇਹਨਾਂ ਨੇ ਅਸਤੀਫਾ ਦਿੱਤਾ ਸੀ ਆਪਣੇ ਜਿਹੜੇ ਪਦ ਤੋਂ, ਅਤੇ ਇਹਦੇ ਕਰਕੇ ਨਵਾਂ ਜਿਹੜਾ ਲਿਬਰਲ ਪਾਰਟੀ ਵੱਲੋਂ ਇੱਕ ਹੋਰ ਜਿਹੜੀ ਪ੍ਰਧਾਨ ਮੰਤਰੀ ਦੀ ਜਿਹੜੀ ਇਹਨਾਂ ਨੇ ਅਨਾਉਂਸ ਕਰਨਾ ਅਤੇ ਉਹਦੇ 'ਚ ਚੁਣਿਆ ਜਾਊਗਾ। ਆਹ ਦੇਖੋ ਹੁਣ ਤੁਸੀਂ ਇਸ ਸਿੱਖ ਕਮਿਊਨਿਟੀ ਵਿੱਚ ਜਸਟਿਨ ਟਰੂਡੋ ਦੀ ਪੁਰਾਣੀ ਤਸਵੀਰ ਆ, ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਵੇਖੋ ਇੱਕ ਪ੍ਰਧਾਨ ਮੰਤਰੀ ਇਹ ਕਿੰਨਾ ਵਿੱਚ ਆਪਣੇ 'ਚ ਰਚ ਮਿਚ ਜਾਂਦਾ। ਵੇਖੋ ਸਿਕਿਉਰਿਟੀ ਜ਼ਰੂਰ ਆ ਇਹਨਾਂ ਦੇ ਆਸੇ-ਪਾਸੇ, ਸਿਕਿਉਰਿਟੀ ਜ਼ਰੂਰ ਆ, ਪਰ ਇਹ ਨਹੀਂ ਵੀ ਕਿਸੇ ਨਾਲ ਬਦਤਮੀਜ਼ੀ ਹੁੰਦੀ ਹੋਵੇ। ਜੇ ਕਿਸੇ ਨੇ ਸੈਲਫੀ ਖਿਚਾਉਣੀ ਹੈ ਇਹਦੇ ਨਾਲ, ਵੇਖੋ ਜਸਟਿਨ ਟਰੂਡੋ ਨਾਲ ਕਿਵੇਂ ਖਿਚਾ ਰਹੇ ਆ। ਸ੍ਰੀ ਹਰਿਮੰਦਰ ਸਾਹਿਬ ਪਿਛਲੇ ਸਮੇਂ ਦੌਰਾਨ ਇਹ ਇਹਨਾਂ ਦਾ ਪਰਿਵਾਰ ਆਇਆ ਸੀ, ਇਹਨਾਂ ਦੀ ਬੇਟੀ ਆ, ਅਤੇ ਆ ਇਹਨਾਂ ਦੀ ਕੈਬਨਿਟ 'ਚ ਜਿਹੜੇ ਇੱਕ ਸਿੱਖ ਨੂੰ ਸਿੱਖਾਂ ਨੂੰ ਵੀ ਬੜਾ ਵੱਡਾ ਸਤਿਕਾਰ ਦਿੱਤਾ ਗਿਆ ਆ, ਤੁਸੀਂ ਦੇਖ ਸਕਦੇ ਹੋ। ਅਤੇ ਇਹਦੇ 'ਚ ਹਰਿਮੰਦਰ ਸਾਹਿਬ ਵਿਖੇ ਇਹਨਾਂ ਨੇ ਜਿਹੜਾ ਪੰਜਾਬ ਗਏ ਸੀ ਉਦੋਂ ਤੇ ਬਹੁਤ ਸਤਿਕਾਰ ਕੀਤਾ ਗਿਆ ਸੀਗਾ ਜਸਟਿਨ ਟਰੂਡੋ ਦਾ ਸਾਡੇ ਆਪਣੇ ਸਿੱਖਾਂ ਵੱਲੋਂ, ਕਿਉਂਕਿ ਇਹ ਪੰਜਾਬੀਆਂ ਨੇ ਇਹਨੂੰ ਇੱਥੇ ਪੰਜਾਬੀਆਂ ਨੂੰ ਵੱਡਾ ਮਾਣ ਦਿੰਦੇ ਆ। ਇਹ ਓਬਾਮਾ ਜੀ ਨੇ, ਰਾਸ਼ਟਰਪਤੀ ਸਾਬਕਾ ਉੱਥੋਂ ਦੇ ਯੂ ਐਸ ਏ ਦੇ, ਅਮਰੀਕਾ ਦੇ। ਸੋ ਦੋਸਤੋ, ਆਹ ਵੇਖੋ ਇੱਕ ਬੱਚੇ ਨੂੰ ਪਿਆਰ ਕਰ ਰਹੇ ਨੇ। ਹਰਿਮੰਦਰ ਸਾਹਿਬ ਆਏ ਜਦੋਂ ਮੱਥਾ ਟੇਕਣ ਵੇਲੇ, ਇਹ 'ਚ ਇਹਦੇ 'ਚ ਇੱਕ ਦੇਖ ਰਹੇ ਨੇ ਬੱਚੇ ਨੂੰ ਬੜੀ ਗੌਰ ਨਾਲ, ਉਹਦੇ ਨਾਲ ਵੈਸੇ ਉਹ ਕਰ ਰਹੇ ਨੇ। ਸੋ ਬੜਾ ਸਤਿਕਾਰ ਸੀਗਾ ਜਦੋਂ ਆਹ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਪਹੁੰਚੇ ਸੀ। ਇਹ ਪਹਿਲਾਂ ਦੀਆਂ ਪੁਰਾਣੀਆਂ ਅਸੀਂ ਤਸਵੀਰਾਂ ਸਕਰੀਨ 'ਤੇ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਜਸਟਿਨ ਟਰੂਡੋ ਨੇ ਜਦੋਂ ਕੋਈ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਦਿਨ ਦਿਹਾੜਾ ਹੁੰਦਾ ਸੀਗਾ ਗੁਰੂ ਸਾਹਿਬਾਨਾਂ ਦਾ, ਅਤੇ ਉੱਥੇ ਵੀ ਇਹ ਬੜਾ ਸਤਿਕਾਰ ਨਾਲ ਕਰਦੇ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਅਤੇ ਸਿੱਖ ਜਿਹੜਾ ਕਮਿਊਨਿਟੀ ਸੀ ਉਹਨਾਂ ਨੂੰ ਬੜਾ ਇੱਜ਼ਤ ਮਾਣ ਸਤਿਕਾਰ ਦਿੰਦੇ ਸੀ, ਅਤੇ ਉਹਨਾਂ ਦੇ ਹੱਕ 'ਚ ਵੱਡੇ ਵੱਡੇ ਫੈਸਲੇ ਅਤੇ ਕਾਨੂੰਨ ਜਿਹੜੇ ਬਣਦੇ ਸੀਗੇ। ਅਤੇ ਤਾਂ ਕਰਕੇ ਜਿਹੜਾ ਇੱਥੇ ਪੰਜਾਬ ਮਿੰਨੀ ਪੰਜਾਬ ਵਸਾਇਆ ਗਿਆ, ਜਿਹੜੇ ਕੈਨੇਡਾ 'ਚ ਥਾਂ ਥਾਂ 'ਤੇ ਸਾਡੇ ਪੰਜਾਬੀ ਜਿਹੜੇ ਵੀ ਕੈਨੇਡਾ ਦੇ ਸ਼ਹਿਰ 'ਚ ਦੇਖੋ ਕਿ ਕੈਨੇਡਾ 'ਚ ਦਸ ਸੂਬੇ ਨੇ ਕੈਨੇਡਾ ਦੇ, ਅਤੇ ਇਹਦੀ ਚਾਲੀ ਕਰੋੜ ਦੀ ਲਗਭਗ ਜਿਹੜੀ ਚਾਲੀ ਕਰੋੜ ਦੀ ਆਬਾਦੀ ਹੈ। ਅਤੇ ਜਦੋਂ ਕਿ ਆਹ ਵੇਖੋ ਆਹ ਸਿੱਖ ਚਿਹਰਾ ਜਿਨ੍ਹਾਂ ਨੂੰ ਕੈਬਨਿਟ 'ਚ ਲੈ ਮਤਲਬ ਲਿਆ ਗਿਆ ਸੀ।
ਅਤੇ ਇਹਨਾਂ ਨੇ ਸਰਦਾਰਾਂ ਨੂੰ ਇੱਥੇ ਪੂਰੀ ਜਿਹੜੀ ਝਾਕ ਜਮਾਈ ਹੋਈ ਹੈ ਕੈਨੇਡਾ ਦੀ ਧਰਤੀ 'ਤੇ। ਅਤੇ ਆਹ ਤੁਸੀਂ ਮੈਂ ਪਹਿਲਾਂ ਵੀ ਦੱਸਿਆ ਸੀ, ਆਹ ਦੇਖੋ ਸੈਲਫੀਆਂ ਖਿਚਾ ਰਹੇ ਨੇ। ਅਤੇ ਸਾਡੇ ਭਾਰਤ ਦੇ ਜਾਂ ਕੋਈ ਹੋਰ ਅਤੇ ਉਹਨਾਂ ਦੇ ਪ੍ਰਧਾਨ ਮੰਤਰੀ ਨੇੜੇ ਨਹੀਂ ਕਿਸੇ ਦੇ ਲੋਕਾਂ ਦੇ ਜਾ ਸਕਦੇ ਪ੍ਰੋਟੋਕਾਲ ਦੇ ਅਨੁਸਾਰ। ਸੁਰੱਖਿਆ ਜਿਹੜੇ ਤੰਤਰ ਇੰਨਾ ਮਜ਼ਬੂਤ ਹੁੰਦਾ ਵੀ ਉਹਨਾਂ ਨੂੰ ਬਦਤਮੀਜ਼ੀਆਂ ਵੀ ਕੀਤੀਆਂ ਜਾਂਦੀਆਂ। ਵੇਖੋ ਹੁਣ ਆਹ ਇੱਕ ਜਿਹੜਾ ਸਿਕਿਉਰਿਟੀ 'ਚ ਆ, ਉਹ ਉਹ ਫੋਟੋ ਬਾਰੇ ਉਹ ਕਹਿੰਦੇ ਸੈਲਫੀ, ਉਹਨੇ ਫਿਰ ਉਹਨੂੰ ਕਿਹਾ, ਉਹਦੇ ਨੇੜੇ ਕਰਤਾ ਜਸਟਿਨ ਟਰੂਡੋ ਦੇ, ਤੁਸੀਂ ਦੇਖ ਰਹੇ ਹੋ। ਪਹਿਲਾਂ ਉਹਨੂੰ ਉਹਦਾ ਵਿਰੋਧ ਤਾਂ ਕੀਤਾ ਕਿਉਂਕਿ ਇਹ ਚਲੋ ਦੇਖਣਾ ਪੈਂਦਾ ਪ੍ਰੋਟੋਕਾਲ ਹਿਸਾਬ ਦੇ ਦੇ ਹਿਸਾਬ ਨਾਲ। ਵੇਖੋ ਉਹ ਆਂਹਦਾ ਮੈਂ ਫੋਟੋ ਕਰਵਾਉਣੀ ਹੈ ਅਤੇ ਜਸਟਿਨ ਟਰੂਡੋ ਵੇਖੋ ਕਿੰਨਾ ਲੋਕਾਂ 'ਚ ਰਚਿਆ ਮਿਚਿਆ ਇੱਕ ਸਾਡੇ ਪੰਜਾਬੀਆਂ 'ਚ, ਅਤੇ ਇਹਦੇ ਕਰਕੇ ਪੰਜਾਬੀਆਂ 'ਚ ਇਹਨਾਂ ਦਾ ਬੜਾ ਮਾਣ ਸਨਮਾਨ ਰਿਹਾ। ਅਤੇ ਆਹ ਵੇਖੋ ਇੱਕ ਆਮ ਇਨਸਾਨ ਵਾਂਗ ਇੱਕ ਦੇ ਪ੍ਰਧਾਨ ਮੰਤਰੀ ਹੋਵੇ ਅਤੇ ਉਹ ਆਮ ਲੋਕਾਂ ਦੇ ਵਿੱਚ ਵਿਚਕਾਰ ਜਿਹੜਾ ਉਹ ਕ ਮਤਲਬ ਖੜ੍ਹਾ ਹੋਵੇ ਅਤੇ ਨਾਲ ਉਹਨਾਂ ਨਾਲ ਸੈਲਫੀ ਖਿਚਾ ਰਹੇ ਹੋਣ, ਫੋਟੋ ਕਰਵਾ ਰਹੇ ਹੋਣ, ਇਹ ਬਹੁਤ ਵੱਡੀ ਗੱਲ ਆ। ਤਾਂ ਕਰਕੇ ਜਿਹੜਾ ਸਿੱਖ ਭਾਈਚਾਰਾ ਸੀ, ਸਿੱਖ ਕਮਿਊਨਿਟੀ ਸੀ ਕੈਨੇਡਾ 'ਚ ਜੋ ਵੀ ਹੈ, ਉਹ ਇਹਨਾਂ ਨੂੰ ਜਸਟਿਨ ਟਰੂਡੋ ਨੂੰ ਬੜਾ ਬੜਾ, ਕਿਉਂਕਿ ਇਹਨਾਂ ਦੇ ਕੋਈ ਆਪਣੇ ਪੰਜਾਬੀਆਂ ਨਾਲ ਬੜੇ ਨੇੜਲੇ ਰਿਸ਼ਤੇ ਵੀ ਰਹੇ ਆ, ਸੰਬੰਧ ਵੀ ਰਹੇ ਆ, ਬੜਾ ਉਹਨਾਂ ਨੂੰ ਇਹ ਸਮਝਦੇ ਰਹੇ ਆ। ਅਤੇ ਇਸ ਕਰਕੇ ਜਿਹੜੀ ਵਿਦਾਇਗੀ ਹੋ ਰਹੀ ਆ, ਜਿਹੜੀ ਇਹਨਾਂ ਦੀ ਵਿਦਾ ਲੈ ਰਹੇ ਨੇ, ਅਤੇ ਇੱਥੇ ਬੜੇ ਭਾਵੁਕ ਜਿਹੇ ਵੀ ਹੋ ਗਏ ਸੀਗੇ ਜਦੋਂ ਇਹਨਾਂ ਨੇ ਵਿਦਾ ਲਈ ਇੱਥੋਂ ਆਪਣੇ ਕੈਨੇਡਾ।